ਤੇ ਤੁਸੀਂ ਤਾਂ ਬੰਦ ਕਰ ਦਿਓ। ਜਿਹੜੇ ਇਹਦੇ 'ਚ ਇੱਕ ਚੀਜ਼ ਆ, ਜੂਠਾ ਪਾਣੀ ਪੀ ਕੇ ਤੇ ਦਸਤਾਰ ਦੀ ਬੇਅਦਬੀ ਕਰਨੀ, ਕੇਸਾਂ ਦੀ ਕਰਨੀ, ਚਲੋ ਕੇਸ ਉਹਨੇ ਨਹੀਂ ਰੱਖੇ, ਪਰ ਜਿਹੜੀ ਦਸਤਾਰ ਆ ਉਹਦੇ ਉੱਤੇ ਜੂਠਾ ਪਾਣੀ ਪਾਉਣਾ, ਜਿਹਨੂੰ ਪਤਾ ਹੀ ਨਹੀਂ ਕਿ ਮੈਂ ਕਿਸ ਟਾਈਮ ਕੀ ਕੰਮ ਕਰਨਾ, ਤੇ ਸਾਨੂੰ ਸੰਕੋਚ ਕਰ ਲੈਣਾ ਚਾਹੀਦਾ ਕਿ ਜੇ ਉਹ ਗਲਤ ਕਰਦਾ ਤੇ ਅਸੀਂ ਚੁੱਪ ਕਰ ਜਾਈਏ। ਕਿਉਂ ਆਪਣੀ ਸਿੱਖੀ ਦਾ ਲੋਕਾਂ 'ਚ ਇਹੋ ਜਿਹੀ ਗੱਲ ਕਰਦੇ ਹੋ? ਕਿਉਂ ਪੰਜਾਬੀਅਤ ਦੀ, ਪੰਜਾਬ ਦੇ ਲੋਕ ਅਣਖੀ ਲੋਕ ਨੇ, ਉਹਨਾਂ ਦੀ ਜਿਹੜੀ ਆ ਮੇਰਾ ਖਿਆਲ ਕਿ ਆਪਾਂ ਘੱਟ ਹੀ ਕਰਿਆ ਕਰੀਏ, ਕਿਉਂਕਿ ਮੁੱਖ ਮੰਤਰੀ ਸਾਹਿਬ ਕਿਸੇ ਵੇਲੇ ਵੀ ਕੋਈ ਗੱਲ ਕਰ ਸਕਦੇ ਨੇ।
ਲੱਗਦਾ ਨਹੀਂ ਸਿੱਖ ਸੰਗਠਨਾਂ ਦਾ ਨੋਟਿਸ ਲੈਣਾ ਚਾਹੀਦਾ? ਸਿੱਖ ਸੰਗਠਨਾਂ ਨੂੰ ਨੋਟਿਸ ਲੈਣਾ ਚਾਹੀਦਾ।
ਇਹ ਤੇ ਅਕਾਲ ਤਖਤ ਸਾਹਿਬ ਨੂੰ ਨੋਟਿਸ ਲੈਣਾ ਚਾਹੀਦਾ, ਪਰ ਉਹ ਮੇਰੀ ਗੱਲ ਸੁਣੋ, ਉਹਨੇ ਕਹਿ ਦੇਣਾ ਮੈਂ ਸਿੱਖ ਹੀ ਨਹੀਂ। ਜਿਹੜਾ ਬੰਦਾ ਆਪਣੇ ਨਾਲ ਸਿੰਘ ਨਹੀਂ ਲਾਉਂਦਾ, ਭਗਵੰਤ ਮਾਨ ਲਿਖਦਾ, ਭਗਵੰਤ ਸਿੰਘ ਮਾਨ ਨਹੀਂ ਕਹਿੰਦਾ, ਤੇ ਉਹ ਬੰਦੇ ਨੂੰ ਕੀ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਕੀ ਕਰ ਲੋਗੇ? ਇਹ ਤੇ ਪੰਜਾਬੀ ਬੁਲਾਉਣ ਕਿ ਉਹਨੂੰ ਕਹਿਣ ਆ ਤੈਨੂੰ ਅਸੀਂ ਵਾਪਸ ਬੁਲਾ ਲਿਆ ਤੇ ਤੂੰ ਪੰਜਾਬ ਤੇ ਰਹਿਮ ਕਰ। ਕੋ ਅੱਜ ਜੋ ਦੇਸ਼ ਦੇ ਹਾਲਾਤ ਨੇ, ਜਿਸ ਤਰੀਕੇ ਦੇ ਨਾਲ ਬਾਰਡਰ ਨੇ, ਜਿੱਦਾਂ ਲਾਅ ਐਂਡ ਆਰਡਰ the problem ਹੈ, ਨਸ਼ੇ ਦੀ ਪ੍ਰੋਬਲਮ ਹੈ ਔਰ ਇਲੀਗਲ ਵੈਪਨਸ ਦੀ ਪ੍ਰੋਬਲਮ ਹੈ, ਇਹ ਸਾਰੀਆਂ ਚੀਜ਼ਾਂ ਦਾ ਇੱਥੇ ਜਿਹੜਾ ਕੀਤਾ ਜਾਏਗਾ, ਗੱਲਬਾਤ ਕੀਤੀ ਜਾਏਗੀ ਔਰ ਪਾਰਲੀਮੈਂਟ ਦੇ ਵਿੱਚ ਦੇਸ਼ ਦੀ ਗੱਲ ਕੀਤੀ ਜਾਏਗੀ, ਪੰਜਾਬ ਦੀ ਗੱਲ ਕੀਤੀ ਜਾਏਗੀ, ਗੁਰਦਾਸਪੁਰ ਡਿਸਟ੍ਰਿਕਟ ਦੀ ਗੱਲ ਕੀਤੀ ਜਾਏਗੀ ਕਿ ਸਾਨੂੰ ਕੀ ਕੀ ਪ੍ਰੋਬਲਮਸ ਨੇ। ਤੇ ਇਹ ਨਹੀਂ ਹੋਏਗਾ ਕਿ ਜਿੱਤ ਕੇ ਚਲੇ ਜਾਓ ਤੇ ਉਹਦੇ ਬਾਅਦ ਉੱਥੇ ਪਾਰਲੀਮੈਂਟ ਦਾ ਦਰਵਾਜ਼ਾ ਵੀ ਨਾ ਲੰਘਿਆ ਜੇ, ਲੋਕਾਂ ਨਾਲ ਧੋਖਾ ਕੀਤਾ ਜੇ। ਇਹ ਧੋਖੇ ਵਾਲੀ ਪੋਲਿਟਿਕਸ ਲੋਕ ਨਹੀਂ ਬਰਦਾਸ਼ਤ ਕਰਨਗੇ।
ਬੀਜੇਪੀ 400 ਦਾ ਨੈਰੇਟਿਵ ਸੈੱਟ ਕਰ ਰਹੀ ਹੈ, ਭਗਵੰਤ ਮਾਨ 13-0 ਦੀ ਗੱਲ ਕਰਦੇ ਨੇ।
ਮੇਰੇ ਖਿਆਲ ਭਗਵੰਤ ਮਾਨ ਹੋਣਾਂ ਨੂੰ ਅੱਗੇ ਪਿੱਛੇ ਦਾ ਭੁਲੇਖਾ ਲੱਗ ਗਿਆ ਸੀ। ਉਹ 0-13 ਨੂੰ ਕਹਿਣਾ ਚਾਹੁੰਦੇ ਤਾਂ ਉਹਨਾਂ ਕੋਲੋਂ ਭੁਲੇਖਾ ਨਿਕਲ ਗਿਆ। ਇੱਕ ਅੱਧੇ ਦਿਨ ਚ ਕਹਿ ਦੇਣਗੇ 0-13, ਉਹੀ ਕਹਿ ਦੇਣਗੇ। ਜਿਹੜੀ ਅਕਾਲੀ ਦਲ ਜਾਂ ਬੀਜੇਪੀ ਜਿਹੜੇ ਦੋਵੇਂ ਅਲਾਇੰਸ ਨੇ, ਦੋਨਾਂ ਦਾ ਆਪਸ ਵਿੱਚ ਭਾਈਵਾਲੀ ਪੱਕੀ ਹੋ ਗਈ ਸੀ। ਪਤਾ ਨਹੀਂ ਕਿਵੇਂ ਕਿਸਾਨਾਂ ਜਦੋਂ ਧਰਨੇ ਲਾਏ, ਉਹਦੇ ਕਰਕੇ ਇਹਨਾਂ ਨੇ ਵਿਡਰਾਅ ਕੀਤਾ। ਬੀਜੇਪੀ ਦਾ ਮੇਰਾ ਖਿਆਲ ਕਿ ਅੱਜ ਤੋਂ 3 ਮਹੀਨੇ ਪਹਿਲਾਂ ਸੀ ਕਿ ਅਬ ਕੀ ਬਾਰ 400 ਪਾਰ। ਹੁਣ ਕਦੀ ਬੀਜੇਪੀ ਨੇ ਨਹੀਂ ਕਿਹਾ। ਬੀਜੇਪੀ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਪ੍ਰਧਾਨ ਮੰਤਰੀ ਬੈਕਫੁੱਟ ਤੇ ਹੋ ਗਏ ਆ। ਜਿਸ ਤਰ੍ਹਾਂ ਦੀ ਪ੍ਰਧਾਨ ਮੰਤਰੀ ਦੀਆਂ ਸਪੀਚਾਂ ਨੇ, ਉਹ ਮੇਰਾ ਖਿਆਲ ਕਿ ਇੱਕ ਪ੍ਰਧਾਨ ਮੰਤਰੀ ਦੇ ਜਿਹੜੀ ਅਸੀਂ ਸਹੁੰ ਖਾਧੀ ਹੁੰਦੀ ਹੈ, ਉਹਦੇ 'ਤੇ ਅਸੀਂ ਕਹਿੰਦੇ ਹਾਂ, ਅਸੀਂ ਕਿਸੇ ਵੀ ਧਰਮ ਤੋਂ ਉੱਪਰ ਉੱਠ ਕੇ, ਜਾਤੀ ਭੇਦਭਾਵ ਤੋਂ ਉੱਪਰ ਉੱਠ ਕੇ ਦੇਸ਼ ਦੀ ਸੇਵਾ ਕਰਾਂਗੇ। ਤੇ ਜੇ ਅਸੀਂ ਇਹੋ ਜਿਹੀਆਂ ਸਟੇਟਮੈਂਟਾਂ ਦੇ ਕੇ ਦੇਸ਼ ਦੀ, ਧਰਮ ਨਿਰਪੱਖ ਦੇਸ਼ ਆ ਸਾਡਾ, ਜੇ ਉਹਨੂੰ ਠੇਸ ਪਹੁੰਚਦੀ ਆ, ਲੋਕ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ, ਦਲ ਬਦਲੀਆਂ ਨੂੰ ਬਰਦਾਸ਼ਤ ਨਹੀਂ ਕਰਨਗੇ ਤੇ ਦੇਸ਼ ਦੀ ਅਖੰਡਤਾ ਵਾਲਿਆਂ ਨੂੰ ਅੱਗੇ ਲੈ ਕੇ ਆਉਣਗੇ।
Subscribe to One India channel and never miss an update.